ਹਾਂ ਵੀ ਸਾਡੂਆ।
ਹਾਂਜੀ।
ਕਿਵੇਂ ਆ ਫੀਲ, ਕਿਵੇਂ ਹੋ ਰਿਹਾ?
ਫੀਲ ਪੂਰਾ ਵਧੀਆ ਹੋ ਰਿਹਾ।
ਹੂੰ।
ਇਹ ਆਉਣ ਵਾਲੇ ਟਾਈਮ ਦਾ ਸਮਾਨ ਸਟੋਰ ਕਰ ਰਹੇ ਆ।
ਇਹ ਸਰਦੀਆਂ ਦਾ ਸਮਾਨ ਆ ਜਿਹੜਾ, ਹਰੀ ਮਿਰਚ।
ਹਾਂ।
ਤੋੜ ਕੇ ਸਟੋਰ ਕਰ ਲਈ ਆ।
ਨਹੀਂ, ਇਹ ਬਸ ਸਾਰੀ ਲਾਲ ਹੋ ਜਾਂਦੀ ਹੈ, ਫਾਇਦਾ ਨਹੀਂ, ਪੀਸ ਕੇ ਖਾਣ ਵਾਲਾ ਕੰਮ ਕਰ।
ਨਹੀਂ, ਉਹ ਵੀ ਲਾਲ ਸੁਕਾ ਕੇ ਰੱਖ ਲੈਣੀ ਆ ਬਸ ਉਵੇਂ ਸਬਜ਼ੀ 'ਚ।
ਹੂੰ।
ਅੱਜ ਜਿਵੇਂ ਬੱਕਰਾ ਲਿਆਂਦਾ, ਬੱਕਰੇ ਦੇ ਵਿੱਚ ਚਾਰ ਕੁ ਸੁੱਕੀਆਂ ਸੱਟੀਆਂ ਹੋਣ ਸੁਕਾ ਕੇ।
ਠੀਕ ਹੈ।
ਆ ਮੁੰਡੇ ਆਨੰਦ ਲੈ ਰਹੇ ਆ ਪੂਰਾ ਇਟਲੀ ਦਾ।
ਪੂਰਾ ਪੂਰਾ।
ਪੂਰਾ ਇਟਲੀ ਦਾ ਆਨੰਦ ਮੰਗਲ ਆ ਰਿਹਾ।
ਪੂਰਾ ਮਜ਼ਾ।
ਫੀਲਿੰਗ ਕੋਈ?
ਫੀਲਿੰਗ ਤਾਂ ਪੂਰੀ ਗੁੱਡ ਹੀ ਆ ਦੇਖਣ ਨੂੰ।
ਫੀਲਿੰਗ ਕੀ ਫੀਲ ਹੋ ਰਿਹਾ?
ਮੈਂ ਫੀਲ ਸਵਰਗਾਂ ਦੇ ਨਜ਼ਾਰੇ ਲੈਨੇ ਆ। ਪਹਿਲਾਂ ਤਾਂ ਆਪਣੇ ਪੰਜਾਬ 'ਚ ਤਾਂ ਘੱਟਾ ਹੀ ਢੋਇਆ।
ਇੱਥੇ ਮਿਰਚਾਂ।
ਇੱਥੇ ਮਿਰਚਾਂ ਨੇ। ਇਹ ਤਾਂ ਚਲੋ ਖਾਣ ਵਾਲੀ ਚੀਜ਼ ਆ ਨਾ, ਸਟੋਰ ਤਾਂ ਕਰਨੀ ਆ।
ਇਹਦਾ
ਪੰਜਾਬ 'ਚ ਲੱਗੇ ਜਾਂਦੇ, ਕੋਈ ਚੋਰੀ ਕਰਕੇ ਲੈ ਜਾਂਦਾ, ਇੱਥੇ ਕੋਈ ਤੋੜਦਾ ਨਹੀਂ। ਪੰਜਾਬ 'ਚ ਬੂਟਾ ਹੀ ਪੱਟ ਕੇ ਘਰੇ ਲੈ ਜਾਣਗੇ।
ਇੱਥੇ ਕੋਈ ਖਾਂਦਾ ਹੀ ਨਹੀਂ ਮਿਰਚ।
ਇਹਨਾਂ ਨੂੰ ਤੋੜ ਕੇ ਕਿੱਥੇ ਜਾਣਾ, ਫਿਰ ਖਾਂਦੇ ਨਹੀਂ, ਤਾਂ ਚੱਲਦੇ ਆ ਨਾ, ਵਿਖਾ ਦੇ। ਮੈਂ ਕਿਹਾ ਵਾਹ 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 ਵਾਹ।
ਇਹ ਤਾਂ ਉਹ ਫਿੱਕੀ ਲੂਣ ਤੋਂ ਬਿਨਾਂ ਖਾਂਦੇ ਆ ਇਹ।
ਉਹੀ ਜਿਹੀ ਸਾਰੀਆਂ ਚੀਜ਼ਾਂ ਫਿੱਕੀਆਂ ਖਾਂਦੇ ਆ, ਆਪਾਂ ਹੁਣ ਖਾਣ ਗਿੱਝੇ ਵੇਂ ਆ।
ਹੁਣ ਇੱਥੇ ਤਾਂ ਸਾਡੇ ਪੰਜਾਬੀ ਵੀ ਕੋਈ ਹੈ ਨਹੀਂਗਾ ਜਿਹੜਾ ਤੋੜ ਕੇ ਲੈ ਜੂ।
ਪੰਜਾਬੀ ਤਾਂ ਬਥੇਰੇ ਆ।
ਹੂੰ ਮੈਂ ਤਾਂ ਹਜੇ ਤੱਕ ਦੇਖਿਆ ਨਹੀਂ ਦੇਖਿਆ।
ਪਰ ਪਰ ਪੰਜਾਬੀ ਨੂੰ ਇੱਥੇ ਕੰਮ ਨਹੀਂ ਮਿਲਿਆ ਬੰਦਿਆਂ ਕੋਲੇ।
ਆ ਕੰਮ ਵਾਲੇ ਵੇਖਿਆ ਦੋ, ਸਿੱਧੇ ਕੰਮ ਤੇ ਭੇਜੇ ਦੋ ਬੰਦੇ ਏਅਰਪੋਰਟ ਤੋਂ ਸਿੱਧੇ ਕੰਮ ਤੇ।
ਹੂੰ। ਇਹ ਆ ਨਹੀਂ ਰਹੇ, ਥੋੜੇ ਉੱਚੇ ਆ।
ਲੈ ਮੁੰਡੇ ਹੁਣ ਕੱਪੜੇ ਖਰੀਦਣ ਆਏ ਆ ਸਿਆਲਾਂ ਦੇ ਤੋੜੇ ਦੇ, ਇੱਕ ਇੱਕ ਕੋਟ ਚੈੱਕ ਕਰ ਕਰਕੇ।
ਇਹ ਟੰਗਣੇ ਵੀ ਔਖੇ ਨੇ।
ਕਿਵੇਂ ਆ ਸ਼ਿਕਾਗੋ? ਨਹੀਂ
ਮੇਰੇ ਹਿਸਾਬ ਨਾਲ ਫਿੱਟ ਆ।
ਹਨਾ
ਹਾਂ।
ਤੇਰੇ ਫਿੱਟ ਆ, ਘੈਂਟ ਲੱਗੇ।
ਫਿੱਟ ਨਾ
ਘੈਂਟ ਆ।
ਹਾਂ, ਘੈਂਟ ਘੈਂਟ ਆ, ਘੈਂਟ।
ਘੈਂਟ ਪਾਸ ਆ।
ਓਕੇ, ਇੱਦਾਂ ਐਕਸਲ ਨਹੀਂ ਨਹੀਂ।
ਥ੍ਰੀ ਵੇਖ।
ਆ ਹੈਂਗਰ ਵੀ ਨਾਲ ਹੀ ਲੈ ਕੇ ਜਾਣਾ ਮੈਂ।
ਆ ਥ੍ਰੀ ਆ। ਉਹਨੇ ਹੈਂਗਰ ਪਿਆ ਰਹਿਣ ਦੇ। ਕੇ ਸ਼ਿਕਾਗੋ 'ਚ ਹੈ ਨਹੀਂਗਾ ਥ੍ਰੀ ਐਕਸਲ ਸ਼ਿਕਾਗੋ 'ਚ।
ਹੂੰ।
ਉਹ ਆ
ਨਹੀਂ, ਇਹ ਥੋੜਾ ਜਿਹਾ ਟਾਈਟ ਆ, ਉਹ ਜਿੱਦਾਂ ਪਾਉਣ ਚ ਕੰਫਰਟ ਲੱਗੇ।
ਨਹੀਂ। ਇਹਦੇ 'ਚ ਵੇਖੀ ਗੁਰਜੋਤ, ਆ ਸ਼ਿਕਾਗੋ 'ਚ ਥ੍ਰੀ ਐਕਸਲ।
ਟੂ ਐਕਸ ਐਮ ਮੇਰਾ ਸਹੀ ਆ। ਆ ਫੋਰ ਥ੍ਰੀ ਐਕਸ ਆ ਗਿਆ।
ਆਹ ਪਈ ਹੈ।
ਹੂੰ ਆ ਵੇਖਣ ਨਹੀਂ ਲੱਗਦਾ।
ਸ਼ਿਕਾਗੋ ਘੈਂਟ ਨਿਕਲਿਆ।
ਇਹ ਤਾਂ ਗਰਮੀ
ਹੂੰ, ਸਹੀ ਆ ਹਨਾ?
ਹੂੰ
ਫਿੱਟ ਨਾ?
ਓਕੇ ਪੂਰਾ।
ਲੈ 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 ਲੈ।
ਕਿਉਂ ਘੈਂਟ ਲੱਗਦਾ।
ਜੈ ਚਲ ਓਕੇ
ਲਈ ਟੋਪਾ।
ਕਿਆ ਉਹਨੂੰ ਠੀਕ ਹੈ।
ਠੀਕ ਸਹੀ ਆ।
ਲੱਭੀ ਕੀ ਕਰਦਾ?
ਗੱਡੀ ਸਾਨੂੰ ਕੈਂਟਰ ਕਰਾਈਏ, ਕੈਂਟਰ ਲੈ ਕੇ ਜਾਈਏ ਆਪਾਂ।
ਬਗਲੀ
ਅੱਜ ਕਰੀਏ।
ਫਿਰ ਆਪਾਂ ਗੱਡੀ ਥਾਂ ਤੇ ਕੈਂਟਰ ਕਰਾਈਏ ਕਿ ਪਿੱਛੇ ਰੇਹੜੀ ਪਾਈਏ?
ਚੱਲ, ਬਗਲੀ ਲਾ, ਬਗਲੀ ਲਾ, ਚੱਲ।
ਚਾਹ ਬਤਾ, ਚਲੋ ਚਲੀ ਆਓ ਚਲੀ ਆ।
ਇਹ ਤਾਂ ਜਾਂਦੇ ਨਹੀਂ ਗੇ।
ਮੇਰਾ ਪੁੱਤ ਨਹੀਂ, ਮੇਰਾ ਪੁੱਤ ਨਹੀਂ, ਚੀਟਿੰਗ ਹੈ ਤਾਂ ਪੁੱਤ ਫਿਰ ਮਾਸੜ ਨਾਲ ਜਾਣਾ ਨਹੀਂ।
ਨਹੀਂ।
ਇਹ ਕਾ ਫੜਾ ਇਹ ਧੱਪਾ, ਇਹਨੂੰ ਮੈਂ ਕੰਨ ਕੁੱਟਦਾ ਜੀ ਪਤਾ
ਆ ਜਾ ਤੂੰ, ਆ ਜਾ ਤੂੰ ਜਾਵੜੀ।
ਹਾਂ, ਪਾਸੇ ਛੇਤੀ ਗੇਮ ਲੱਗੀ ਆ, ਪਾਸੇ ਪਾਸੇ।
ਕੀ ਹੈ ਯਾਰ, ਹੈੱਡਫੋਨ ਲਾ ਲੈਂਦਾ ਇਹ। ਇਹ ਮੈਂ ਕਹਿੰਦਾ ਮੈਂ ਕੰਨ ਪੱਟ ਦਿਆਂ
ਇਹ ਨਾ ਇਹ ਸੁਣੇ ਕਿਸੇ ਦੀ ਤੇ ਨਾ ਗਿਣੇ।
ਤੇ ਮੈਂ ਕੁੱਟੂ।
ਇਹੋ ਜਿਹਾ ਬੰਦਾ ਵਧੀਆ ਨਾ ਕਿਸੇ ਦੀ ਸੁਣੇ ਨਾ ਗਿਣੇ।
ਇਹ ਕੈਨੇਡਾ ਦਾ ਹੈ ਨਹੀਂ, ਇਹ ਐਂ ਤਾਂ ਹੈ ਨਹੀਂ ਵੀ ਕੈਨੇਡਾ ਵੀ ਪੁਲਿਸ ਨੂੰ ਫੋਨ ਲਾ ਦੂਗਾ, ਆਪਾਂ ਕੁੱਟ ਦੇਣਾ ਇਹ।
ਕਿਉਂ ਇੱਥੇ ਪੁਲਿਸ ਹੁੰਦੀ?
ਇੱਥੇ ਹੈਗੀ ਆ, ਇੱਥੇ ਵੀ।
ਅੱਛਾ ਤੂੰ ਮਾਸੜ ਤੇ ਕੰਪਲੇਂਟ ਕਰੇਗਾ? ਦੱਸ ਕਰੇਗਾ?
ਹਾਂ ਹਾਂ,
ਪੱਕੀ ਗੱਲ ਆ? ਚੱਲ ਤੂੰ ਕਰ ਲੈ, ਕਰ ਕਰ ਕਰ।
ਲੈ, ਇਹਦਾ ਛੋਟੀ ਜਿਹੀ ਗੱਲ ਆ, ਇਹ ਛੋਟੀ ਜਿਹੀ ਗੱਲ ਆ, ਇਹ ਤੇ ਇਹਨੇ ਮੰਨਣੀ ਨਹੀਂ
ਲੈ ਗੱਲ ਤਾਂ ਤੂੰ ਵੱਡੀ ਬਣਾਉਣੀ ਆ ਵੀ ਮੇਰੇ ਲੱਫੜ ਮਾਰਿਆ।
ਤੇ ਫਿਰ ਮੈਂ ਨਾ ਮਾਰੋ।
ਕੀ ਕਰੀ ਜਾਨਾ?
ਆ ਮੈਂ ਹੈੱਡਫੋਨ ਲਾ ਕੇ
ਚਲੋ ਹੁਣ ਆਪਾਂ ਚੱਲੀਏ ਹੈ, ਚੱਲ ਚਾਓ
ਚੱਲ ਆਪਾਂ ਮੁੜਨਾ ਵੀ ਆ, ਮੀਂਹ ਪਈ ਜਾਂਦਾ।
ਜਾ, ਬਾਏ ਬਾਏ।
ਆਓ।
ਚਾਓ, ਫੋਨ ਮੋੜੋ,
ਉਹ ਚੱਲ ਗਏ, ਜਾਣਾ ਤੂੰ?
ਚੱਲ ਆ ਅਭੀ ਜੋਤ ਪੁੱਤ।
ਤੂੰ ਵੀ। ਅਸੀਂ ਤਾਂ ਫਿਰ ਆ ਕੇ ਬਣਾਉਣਾ ਨਾ।
ਹਾਂ ਪੁੱਤ, ਤੇ ਅਸੀਂ ਕਿਹੜਾ ਨਹਾਉਣ ਜਾਣਾ ਉੱਥੇ?
ਅਸੀਂ ਤਾਂ ਫਿਰ ਕੀ ਕਰਨਾ,
ਕਿੰਨਾ ਕੁ ਟਾਈਮ ਲੱਗੂ?
ਬਾਏ ਪੁੱਤ, ਬਾਏ।
ਬਸ ਉੱਤੇ ਗੇੜਾ ਕੱਢ ਕੇ ਸਾਨੂੰ ਸਮੁੰਦਰ ਦੀਆਂ ਝੱਲਾਂ ਵਿਖਾ ਕੇ ਖਾ- ਮੋੜ ਲੈ।
ਲੈ
ਮੈਂ ਕਰ ਦਿੰਦਾ।
ਚੱਲ ਚਾਹ।
ਚਾਹ ਪੀ ਕੇ ਜਾਣੀ ਮੈਂ ਤੈਨੂੰ।
ਫਿਰ ਤੂੰ ਮੈਨੂੰ ਐਂ ਲੱਗਦਾ ਭਣੇ ਮੀਂਹ ਪੋਏਗੀ।
ਚੱਲ ਫਿਰ ਮੈਂ ਛੱਡ, ਮੈਂ ਬਾਹਰ ਬਹੁਤ ਸੋਹਣਾ ਮੌਸਮ, ਮੈਂ ਕਹਿੰਦਾ ਨਾ ਕਿਹੜਾ ਨਹਾਉਣਾ, ਚੱਲ ਚੱਲ ਕੇ ਪਾ ਲੈਂਦੇ ਮੈਨੂੰ ਕੱਪੜੇ।
ਮੌਸਮ ਬਹੁਤ ਵਧੀਆ ਹੈ। ਤੂੰ ਤਿਆਰ ਹੋ ਜਾ। ਗੁਰਜੋਤ ਚਾਹ ਬਣਾਉਣ ਲੱਗਾ ਸਾਡੇ ਕੋਲ ਤੂੰ।
ਮੈਂ ਚਾਹ ਪੀਊਂਗਾ।
ਅੱਛਾ ਇਹ ਠੀਕ ਆ। ਨਹੀਂ ਹੁਣ ਤਾਂ ਰੋਟੀਆਂ ਖਾਧੀਆਂ।
ਨਹੀਂ, ਮੈਂ ਚਾਹ ਪੀਊਂਗਾ।
ਅਸੀਂ ਮਾਹੌਲ ਕਿੱਡਾ ਘੈਂਟ ਬਣਿਆ ਹੋਇਆ ਘਰੇ।
ਹੈਂ ਦੇਖੋ ਬੱਦਲ ਹੋ ਗਏ ਆ, ਬਾਹਰ ਦਾ ਮਾਹੌਲ ਦਿਖਾ ਕੇ ਆਉਣਾ ਮੈਂ, ਖੜ ਜਾਓ।
ਆ ਉੱਧਰ ਲੈ ਕੇ ਜਾ, ਉੱਧਰ ਹੀ ਮੈਂ ਨਹੀਂ, ਮੈਂ ਨਹੀਂ ਪੀਂਦਾ, ਮੈਂ ਤਾਂ ਸਵੇਰੇ ਨਹੀਂ।
ਆ ਦੇਖੋ ਬੱਦਲ ਹੋ ਗਏ ਨੇ, ਪੂਰਾ ਮੌਸਮ ਰੰਗੀਨ ਹੋ ਗਿਆ, ਬੱਦਲਾਂ ਦਾ ਮਾਹੌਲ ਪੂਰਾ ਬਣਿਆ ਹੋਇਆ। ਅਸੀਂ ਚੱਲੇ ਆ ਬੀਚ ਬੀਚ ਤੇ। ਬਾਕੀ ਬੱਦਲ ਤੁਸੀਂ ਦੇਖ ਹੀ ਸਕਦੇ ਹੋ, ਬਾਕੀ ਰਾਹ 'ਚ ਵਿਖਾਉਣੇ ਆ।
ਬਾਕੀ ਰਾਹ 'ਚ ਵਿਖਾਵਾਂਗੇ ਤੁਰੇ, ਸਮੁੰਦਰ ਦੀਆਂ ਝੱਲਾਂ ਵੀ ਵਿਖਾਵਾਂਗੇ।
ਹਾਂ, ਸਮੁੰਦਰ ਦੀਆਂ ਝੱਲਾਂ ਵਿਖਾਵਾਂਗੇ ਤੁਹਾਨੂੰ ਜਾਂਦੇ। ਪਹੁੰਚ ਰਹੇ ਉੱਥੇ, ਪਹੁੰਚ ਕੇ ਦਿਖਾਉਣੇ ਆ ਤੁਹਾਨੂੰ।
ਪੀ ਲਈ ਚਾਹ?
ਰਹਿੰਦੀ ਆ ਅੱਧਾ ਕੱਪ
ਲੈ ਪੀਲਾ ਪੀਲਾ। ਤੁਸੀਂ ਵੀ ਇਟਲੀ ਆ ਕੇ ਨਾ ਟਲਿਓ। ਉਹ ਬਾਹਰ ਖੜਾ ਡਰਾਈਵਰ, ਬਾਹਰ ਖੜਾ ਚਾਹ ਪੀ ਜਾਂਦਾ।
ਜਮਾ ਹੀ ਟਾਲਤੇ।
ਇੱਧਰ ਅੰਦਰ ਅੰਦਰ ਇਹ ਚਾਹ ਪੀ ਜਾਂਦੇ, ਇੱਧਰ ਟੇਬਲ ਤੇ ਬੈਠੇ
ਛੇ ਵਜੇ ਫਿਰ
ਨਾ ਆ ਮਾਮੀ ਭਾਂਜਾ ਇਹ ਬੈਠੇ
ਇਹ ਤਾਂ ਮੇਰੇ ਪੁੱਤ ਨੇ ਪੌਣੀ ਲੈ ਲਿਆ, ਮਾਮੀ ਨੂੰ ਆਉਂਦੀ ਨੂੰ ਕੰਮ ਤੋਂ ਚਾਹ ਮਿਲ ਗਈ।
ਚਾਹ ਪੀਣੇ ਕਾ ਨਾ ਬਿਸਕੁਟ।
ਘਰ ਦੇ ਬਿਸਕੁਟ ਉਹ ਗੁਲਗੁਲੇ ਤਾਂ ਉਦੋਂ ਦੇ ਆਪਾਂ ਛੇੜੇ ਹੀ ਨਹੀਂ, ਥੱਲੇ ਉਵੇਂ ਪਏ।
ਹੂੰ ਚਲੋ ਚਲੋ,
ਅੱਛਾ ਦੱਸ, ਬੱਚੇ ਆਪਣੇ ਕਹਿੰਦੇ ਜਾਣਾ ਕਿ ਨਹੀਂ?
ਉਹ ਨਹੀਂ ਜਾਂਦੇ।
ਹਾਂਜੀ, ਹੁਣ ਮੈਂ ਕੰਮ ਤੋਂ ਆਈ ਸੀਗੀ ਤੇ ਇਹ ਤਿਆਰ ਸੀਗੇ ਤੇ ਹੁਣ ਕਹਿੰਦੇ ਘੁੰਮਣ ਜਾਣਾ। ਤੇ ਵੈਸੇ ਅੱਜ ਦਿਨ ਤਾਂ ਹੈ ਨਹੀਂ, ਬੱਦਲ ਵਾਲੀ ਜੀ ਆ। ਤੇ ਹੁਣ ਬੀਚ ਤੇ, ਹਾਂ ਬੀਚ ਤੇ ਚੱਲੇ ਆ ਘੁੰਮਣ।
ਨਹੀਂ ਨਹੀਂ, ਬਹੁਤ ਵਧੀਆ ਦਿਨ ਆ, ਘੁੰਮਣ ਦਾ ਦਿਨ ਵਧੀਆ।
ਥੋੜਾ ਜਿਹਾ ਅਸੀਂ ਲੇਟ ਹੋ ਗਏ ਆ, ਤਿੰਨ ਵੱਜ ਗਏ ਆ। ਇਹੀ ਦੋ ਕੁ ਘੰਟੇ ਪਹਿਲਾਂ ਜਾਣਾ ਸੀ।
ਮੈਂ ਕੰਮ ਤੇ ਬਾਹਲੀ ਲੇਟ ਹੋ ਗਈ, ਹੁਣ ਛੇ ਵਜੇ ਫੇਰ ਜਾਣਾ। ਮੈਂ ਕਿਹਾ ਚੱਲ ਜਾ ਆਉਂਦੀ ਆ, ਵੀ ਘਰੇ ਵੀ ਕੀ ਕਰਨਾ, ਆਪਣੇ ਹਲਵਾਈ ਹੈਗੇ ਆ।
ਤੁਸੀਂ ਛੇ ਵਜੇ ਜਾਣਾ ਤਾਂ ਅਸੀਂ ਛੇ ਵਜੇ ਕਿਵੇਂ ਮੁੜਾਂਗੇ ਵੀ?
ਤੇ ਆ ਕੇ ਤੁਸੀਂ ਕਹੋਗੇ
ਘੰਟਾ ਹੀ ਜਾਣ ਨੂੰ ਲਾਉਣਾ, ਘੰਟਾ ਆਉਣ ਨੂੰ ਲਾਉਣਾ, ਤੇ ਉੱਥੇ ਤਾਂ ਘੰਟਾ ਹੀ ਘੁੰਮਣਾ ਆਪਾਂ।
ਨਹੀਂ
ਵੀਹ ਮਿੰਟ ਲੱਗਣੇ ਨਾ, ਕੁਕਿੰਗ ਵੀ ਕਰਨੀ ਉਹਨਾਂ ਨੇ ਆ ਕੇ।
ਹਾਂ, ਵੀਹ ਮਿੰਟ ਤਾਂ
ਕੁਕਿੰਗ ਤਾਂ ਹੋ ਜੂਗੀ, ਨੋ ਪ੍ਰੋਬਲਮ, ਉਹ ਇਸ ਕਰ ਲੈਣਾ।
ਬਣਾ ਕੇ ਨਾ ਮੇਰਾ ਖਾਣਾ ਬੰਦ ਆਣਾ ਤੇ ਰੈਸਟੋਰੈਂਟ ਤੇ ਫੜਾ ਆਇਓ, ਮੈਂ ਛੇ ਵਜੇ ਜਾਵਾਂਗੀ।
ਠੀਕ ਹੈ, ਫਿਰ ਕੋਈ ਗੱਲ ਨਹੀਂ, ਤੁਸੀਂ ਉਧਰੋਂ ਸਾਨੂੰ ਪੈਸੇ ਦੇ ਦਿਓ ਚੰਗਾ ਉੱਥੋਂ ਜਿਹੜੇ ਤੁਸੀਂ ਰੈਸਟੋਰੈਂਟ ਤੋਂ ਲੈਣੇ ਹੋ।
ਉਹ ਸੌ ਪੈਸੇ ਦੇ
ਡਿਲੀਵਰੀ, ਹੋਮ ਡਿਲੀਵਰੀ ਕਰਨੀ ਆ।
ਪਲੀਜ਼।
ਹੂੰ
ਹੋਰ
ਹੋਰ ਚਾਚਾ ਠੀਕ ਆ? ਹੈ
ਤੇ ਸੁਬਾਹ ਆ ਜਾਂਦੇ ਤੁਸੀਂ, ਹੁਣੇ ਆ ਗਏ। ਪਰ ਪਰ ਸੁਬਾਹ ਸੱਚ ਤੋਂ ਉੱਧਰ ਜਾਣਾ ਹਨਾ।
ਅਸੀਂ ਚੱਲੇ ਸਮੁੰਦਰ ਤੇ। ਅਤੇ ਸਾਡੀ ਹੱਥ ਕਾਰ ਕਿੱਥੇ ਪਹੁੰਚੇ ਆਪਾਂ ਹੁਣ?
ਤੁਰੰਤੋ, ਉਹ ਤੁਰੰਤੋ,
ਤਰਾਂਤੋ, ਤਰਾਂਤੋ ਪਹੁੰਚੇ, ਤਰਾਂਤੋ।
ਉਹ ਤੁਰੰਤੋ।
ਉਹ ਤਰਾਂਤੋ। ਹੁਣ ਤੁਹਾਨੂੰ ਅਸੀਂ ਸਮੁੰਦਰ ਦਿਖਾਵਾਂਗੇ, ਆ ਜਾਓ
ਆਜੋ ਸਮੁੰਦਰ ਦੀ ਸੈਰ।
ਆਜੋ, ਸਮੁੰਦਰ ਦੀ ਸੈਰ ਕਰਾਉਣੇ, ਆ ਜਾਓ।
ਓਏ ਠੰਡ ਲੱਗਦੀ ਆ ਹਨਾ, ਕਿਉਂਕਿ ਇੱਕ ਤਾਂ ਉਹਦੇ ਸਮੁੰਦਰ ਤੇ ਆ ਗਏ ਨਾ ਤਾਂ ਲੱਗਦੀ ਆ, ਅੱਜ ਇੱਕ ਮੌਸਮ ਵੀ ਏਦਾਂ।
ਮੌਸਮ ਹੁਣ ਠੰਡਾ ਹੋ ਗਿਆ, ਪਹਿਲਾਂ ਨਹੀਂ ਸੀ। ਆ ਜਾਓ, ਆ ਜਾਓ, ਅੱਗੇ ਆ ਜਾਓ।
ਇਹ ਮੇਰੀ ਗੱਲ ਸੁਣ ਲੈ, ਆ ਆਈਂ ਬਲੌਗ ਪਾ ਦੇ ਸਾਨੂੰ, ਦੇਖੀ ਚੱਲ।
ਚਸ਼ਮਾ ਐਨਕ
ਸਾਨੂੰ ਇਟਲੀ ਵਾਲੇ ਕੀ ਹਾਲ ਨੇ?
ਸਾਡੂ ਇਟਲੀ ਵਾਲੇ।
ਠੀਕ ਹੈ,
ਯਾ ਯਾ ਯਾ
ਯਾ ਗੁੱਡ।
ਯਾ ਯਾ ਗੁੱਡ।
ਚਾਓ ਚਾਓ।
ਚਾਓ ਚਾਓ।
ਵਿੱਚੇ ਵਿੱਚੇ
ਗੋਰੇ ਕਮਲ ਵਾਲਾ ਘੋੜਦੇ ਆਪਾਂ ਨਾ।
ਮੈਂ ਕਿਨੇ ਆਖਿਆ ਵੀ
ਲੈ ਤਾਂ ਮੈਂ ਐਡੇ ਨਹੀਂ ਗੱਲ ਹੁੰਦੀ, ਇਹ ਫਿਰ ਬਲੌਗ ਬਣਾਉਣਾ ਫਿਰ ਜਾਂ ਆਈ ਬਣਨਗੇ। ਆਏ ਆਪਾਂ ਕਿੱਥੇ ਆ? ਆਏ ਕਿੱਥੇ ਦੇਖੋ
ਉਹ ਤਰਾਂਤੋ, ਉਹ ਤਰਾਂਤੋ ਪੈਂਦਾ ਹੈ।
ਆ ਬਾਨਵੇਂ ਆ,
ਇਹ ਟੂ ਵੇ ਆ, ਇਹ ਫੋਰ ਵੇ ਆ।
ਇਹ ਬਾਨਵੇਂ ਆ।
ਇਹ ਦਰਖਤ ਵੇਖਣਾ ਹਨਾ
ਐਂ ਦੀ ਲੱਗਣਾ ਕਿ ਐਂ ਦੀ ਲੱਗਣਾ?
ਥੱਲੇ ਵੀ
ਫਿਰ ਮੈਂ ਮੈਂ ਤਾਂ ਵਿੱਚ ਲੱਗੂ।
ਆ।
ਇਹ ਆਪਾਂ ਹੁਣ ਆਏ ਆ ਤਰਾਂਤੋ,
ਉਹ ਤਰਾਂਤੋ
ਉਹ ਤਰਾਂਤੋ ਸਾਡੇ ਮੈਂਬਰ ਆ ਸਾਡੇ ਸਾਡੂ।
ਸਾਡੂ ਇਟਲੀ ਵਾਲੇ।
ਠੰਡ ਆ ਓਏ।
ਟੂਰਿਸਟ ਬਹੁਤ ਆ ਪਿੱਛੇ ਨਾ। ਚਾਓ ਲੈ ਨਹੀਂ ਉਹਦੇ ਘਰੇ ਦਾ ਕਹਿੰਦੇ ਗਰਮੀ ਗਰਮੀ ਆ।
ਕਹਿੰਦਾ ਠੰਡ ਲੱਗਦੀ ਆ, ਮੈਂ ਕਿਹਾ ਕੰਬਲ ਲਿਆਉਣਾ ਜਿਹੜਾ ਨਵਾਂ ਲਿਆ ਸੀ।
ਆਹੋ, ਘਰੇ ਤਾਂ ਕਹਿੰਦੇ ਗਰਮੀ ਆ।
ਹੈ ਘਰੇ ਕਹਿੰਦੇ ਗਰਮੀ, ਹੁਣ ਤੂੰ ਠੰਡੇ ਦਾ ਲਿਆ, ਹੁਣ ਤੇ ਠੰਡ ਆ।
ਚਲੋ ਆਪਣੀ ਚਾਰ ਹਜ਼ਾਰ ਦੀ ਫੋਟੋ ਖਿੱਚੀ ਆਏ ਉਹ ਫੋਨ ਫੜ ਇਹ ਤੇ ਸਾਫ।
ਅੱਗੇ ਦੀ ਜਾਣੇ
ਹੂੰ
ਨਜ਼ਰ ਨਾ ਲਾ ਦਿਓ ਮੁੰਡੇ ਨੂੰ। ਮੈਂ ਕਿਹਾ ਨਜ਼ਰ ਨਾ ਲਾ।
ਕਿਉਂਕਿ ਮੈਨੂੰ ਐ ਲੱਗਦਾ ਨਜ਼ਰ ਇਹਨੂੰ ਵਿਚਾਰ ਨੂੰ ਹੀ ਲਾ ਦੇਣੀ ਆ, ਮੁੜ ਕੇ ਡਾਕਟਰ ਤੋਂ ਗੋਲੀਆਂ ਖਵਾਉਂਦੇ ਫਿਰਾਂਗੇ, ਫਾਇਦਾ ਕੀ।
ਆ ਤੇਰੀ ਕਿਸ਼ਤੀ ਆ ਸਾਡੂਗਾ। ਆ ਆ ਖੜੀ,
ਇਹ ਮੇਰੀ ਕਿਸ਼ਤੀ ਓਕੇ। ਇਹਨੂੰ ਚਲੋ ਵਿੱਚ ਨਾ ਧੱਕੋ, ਫਿਰ ਮੈਂ ਲੈ ਕੇ ਜਾਵਾਂ।
ਇਹਨੂੰ ਧੱਕਾ ਲਾ ਕੇ ਉਹ ਉੱਥੇ।
ਕੁਛ ਨਹੀਂ ਹੁੰਦਾ ਭੈਣੇ, ਤੁਸੀਂ ਬਹਿ ਜਾਓ।
ਆ ਬਰੇਤੀ ਸਾਰੀ ਇੱਧਰ ਚਲੀ ਜਾਂਦੀ ਹੈ। ਉਹ ਮੱਛੀ ਪਕੜ ਰਿਹਾ ਜੋਤ, ਉਹ ਮੱਛੀ ਪਕੜ ਲੈ।
ਉਹ ਬੁੱਢਾ ਮੱਛੀ ਪਕੜ ਰਹਾ ਹੈ।
ਹਾਂ, ਫਿਰ ਫਿਰ ਐ ਨਾ ਥੋੜੀ ਬਹੁਤ ਹਿੰਦੀ ਵੀ ਜ਼ਰੂਰੀ ਆ ਨਾ।
ਚਾਰੇ ਜਣੇ ਆਪਾਂ ਵਲੌਗ ਬਣਾ ਲੱਗੇ ਹੋ ਤੇ ਨਾ ਵਲੌਗ ਬਣਾ ਲੱਗੇ ਹੋਵੇ, ਮੈਂ ਕੱਲਾ ਵੀਡੀਓ ਕਾਲ ਤੇ ਆ।
ਅੱਛਾ। ਅੱਛਾ, ਕੋਈ ਨਹੀਂ।
ਵੀਡੀਓ ਕਾਲ ਤੇ ਰਹਿਣਾ ਨਾ।
ਹਾਂ, ਹੁਣ ਸ਼ੁਰੂ ਕਰਨਾ ਕਰਦੇ ਆ ਹੌਲੀ।
ਉਹ ਨਾ ਮਾਰੀ ਛਾਲ ਯਾਰ।
ਮੈਂ ਮਾਰੂੰ ਸਾਲ।
ਨਹੀਂ ਨਹੀਂ, ਨਾ ਮਾਰੀ।
ਮੈਂ ਨਹੀਂ, ਮੈਂ ਮਾਰੂੰ ਸਾਲ।
ਨਹੀਂ ਨਹੀਂ, ਮਾਰ ਨਾ, ਛਾਲ ਨਹੀਂ ਮਾਰਨੀ।
ਮੈਂ ਮਾਰਨੀ ਆ ਪੱਕੀ, ਮੈਂ ਸਾਲ ਮਾਰ ਜਾਣੀ ਆ।
ਆਹ ਵੇਖ,
ਮੂਹਰੇ ਹੀ ਪੱਥਰ ਹੀ ਪਏ ਨੇ, ਉਹਨਾਂ ਤੇ ਹੀ ਮਾਰੂੰ, ਪਾਣੀ 'ਚ ਨਹੀਂ ਜਾਂਦਾ ਛੇਤੀ।
ਆਇਓ ਇਧਰ। ਸੱਤ ਰੰਗੀ ਪੀਂਘ ਆ।
ਉਹ ਆ ਖੜੇ।
ਉਹ
ਫੋਟੋ ਖਿੱਚ ਦੋ ਇਹਨਾਂ ਦੀ।
ਇਧਰ
ਜਾਓ।
ਸਾਡੂਆ,
ਉਹ ਲਾ ਲੈ ਇੱਕ ਫੋੜਾ
ਹਾਂਜੀ, ਬਹਿ ਗਿਆ।
ਇਹ ਤੇ ਬਹਿਣਾ।
ਤੋੜਨਾ।
ਹਿੱਲੀ ਨਾ, ਘੁੰਮ ਜੇ ਕਿਤੇ।
ਇਹ ਇਹਨੂੰ ਤੋੜਨਾ ਬਹਿ ਕੇ ਉੱਤੇ।
ਲੈ ਤੋੜਨ ਮੈਂ ਕਿਹੜਾ ਐਟਮ ਪੰਪਾਂ ਵੀ ਤੋੜ ਦੂੰ ਮੈਂ।
ਗੋਰਾ ਕਹਿੰਦਾ ਤੋੜ ਨਾ ਦਿਓ।
ਹੈਲੋ,
ਨਹੀਂ, ਤੋੜਨਾ ਇਹਨੂੰ ਬਹਿ ਕੇ।
ਇਹ ਥੋੜਾ ਲਿਓ ਫਿਰ ਤਾਂ ਟੁੱਟ ਜੂ। ਹੋਰ ਕਿਵੇਂ? ਉਹ ਪੱਥਰ ਜਾ ਕੋਲ ਜਾ
ਉਵੇਂ ਮੈਂ ਘੁੰਮੀ ਜਾ, ਜਿਵੇਂ ਜਿਵੇਂ ਮੈਂ ਘੁੰਮਦਾ।
ਹੈ। ਮੈਂ ਤਾਂ ਕਰੂੰ ਦਾ ਬਾਬੇ ਤੋਂ ਮਾਫੀ ਲੈ ਲਿਆ ਸੀ।
ਆ ਪੱਥਰ ਦੀ ਅੱਜ ਖੈਰ ਨਹੀਂ ਸਾਡੂ ਮੇਰਾ ਉੱਤੇ ਪਈ
ਸਮਾਂ ਵਧਾਈਆਂ ਬਾਈ ਤੁਹਾਨੂੰ। ਮੈਂ Italy, ਮੈਂ ਨੌ ਤਰੀਕ ਨੂੰ ਚਲਿਆ ਗਿਆ।
ਆ। ਆ ਭੂੰਡ ਖੜੇ ਓਏ ਗੋਰੇ, ਉਹ ਵੀ ਭੂੰਡ ਇੰਡੀਆ ਵਾਲੇ।
ਹੋਰ ਨਹੀਂ
ਪਤਾ ਨਹੀਂ ਕਿੱਥੋਂ ਚੱਕੀ ਜਾਂਦਾ, ਰੱਬ ਜਾਣਦਾ।
ਖੜਗਾ। ਆਓ ਇਹ ਭੂੰਡ ਇੰਡੀਆ ਵਾਲੇ।
ਲੈ ਭਰਾਵਾਂ ਤੋਂ ਭੇਤ ਰੋਂਦੇ ਆ ਕਦੇ? ਪਹਿਲਾਂ ਇਹ ਦੱਸ। ਹੈਂ, ਠੀਕ ਆ ਠੀਕ। ਹੋਰ? ਉਹ ਨਹੀਂ ਰੋਂਗ ਆ ਯਾਰ।
ਉਹ ਨਾ ਜਿਹੜੇ ਉੱਤੇ ਘਰ ਹਨਾ, ਉਹਨਾਂ ਨੂੰ ਗਰਮੀ ਚ ਤਾਂ ਮੌਜਾਂ, ਸਿਆਲਾਂ
ਹੂੰ ਸਿਆਲਾਂ ਛੱਡ ਦਿੰਦੇ ਆ ਇਹ।
ਨਾਲੇ ਫੋਟੋ ਕਰਾਉਂਦੇ।
ਹਾਂ, ਸਿਆਲਾ ਜੇ ਸ਼ਰਟ ਲਾ ਦਿੰਦੇ ਹੋਣੇ, ਦੂਜਾ ਲਾ ਦਿੰਦੇ ਹੋਣੇ।
ਘੰਟੀ ਇਨਫੋਰਮੇਸ਼ਨ ਆ, ਭੈਣ ਚੋ ਭੂਤ ਨਿਕਲਿਆ ਇੱਥੇ ਤਾਂ।
ਆ ਜਾਓ ਮੋਗਾ, ਮੋਗਾ ਬੁੱਗੀ ਭਰਾ
ਹਾਂ, ਉਹ ਨਹੀਂ ਲੈ ਦੱਸ, ਤੈਨੂੰ ਲੱਗਦਾ।
ਸਾਡੂਗਾ। ਮੋਗੇ ਵਾਲੇ, ਮੋਗੇ ਵਾਲੇ,
ਉਹ ਪੁੱਤ ਨਹੀਂ ਤੈਨੂੰ ਲੱਗਦਾ।
ਮੋਗਾ, ਚੰਨਣਵਾਲ, ਬਰਨਾਲਾ,
ਇਹ ਨਹੀਂ, ਖੋਸੇ ਰਣਧੀਰ ਕੇ ਜਾਣਾ।
ਖੋਸੇ ਰਣਧੀਰ ਕੇ ਜਾਊਗੀ
ਖੋਸੇ ਰਣਧੀਰ ਕੇ ਜਾਊਗਾ ਇਹ?
ਕਿਹਦੀ?
ਹਾਂ
ਅੱਛਾ ਬੰਗਿਆਂ ਵਾਲੇ,
ਹਾਂਜੀ,
ਹੈਂ,
ਬੰਗੇ ਜਾਊ ਬੰਗਿਆਂ ਨੂੰ।
ਹੋ ਚਲੋ ਆ ਜਾਓ।
ਅੱਛਾ ਅੱਛਾ, ਨਹੀਂ ਨਹੀਂ, ਮੈਂ Italy ਆ।
ਕਿੱਥੇ ਜਾਣਾ, ਕਿੱਥੇ ਜਾਣਾ, ਮੋਗੇ ਜਾਂ ਬੰਗਿਆਂ ਨੂੰ?
ਬੰਗਿਆਂ ਨੂੰ।
ਫਗਵਾੜੇ।
ਹਾਂ,
ਤੁਸੀਂ ਤੁਸੀਂ ਕਿੱਥੇ ਉਤਰਨਾ?
ਅੱਛਾ,
ਮੈਂ ਮਟਵਾਣੀ।
ਮਟਵਾਣੀ ਨਹੀਂ ਜਾਂਦਾ ਇਹ, ਜੱਤਵਾਲ ਤਾਰੂਗਾ।
ਹਾਂ,
ਠੀਕ ਆ।
ਇੱਧਰ ਵੀ ਫੋਟੋ।
ਆਪਾਂ ਕਿੱਥੇ ਉਤਰਨਾ?
ਮੈਂ ਤਾਂ ਚੰਨ ਨਾਲ ਜਾਣਾ ਜਾਂ ਨਾ, ਮੈਂ ਚੰਨ ਨਾਲ ਜਾਊਂ ਸਿੱਧਾ।
ਕੋਈ ਰਾਹ ਦੀ ਸਵਾਰੀ ਨਾ ਹੋਵੇ। ਇੱਥੋਂ ਇਟਲੀ ਤੋਂ ਉੱਡਣਾ ਇਹ ਸਿੱਧਾ ਮੋਗੇ ਉੱਤਰ ਲੈਣ ਕਰ।
ਹਾਂ, ਬਸ ਰਾਹ 'ਚ ਰਾਹ 'ਚ ਰੁਕਣਾ ਹੀ ਨਹੀਂ ਮੈਂ, ਪਰ ਖਾਣ ਪੀਣ ਨੂੰ ਵਧੀਆ ਦਊਗਾ ਦੱਸ।
ਖਾਣ ਪੀਣ ਨੂੰ ਹਵਾ ਕੱਲੀ
ਉਹ ਨਾ ਕਦੇ ਇੱਕ ਨਿੱਕੀ ਜਿਹੀ ਗਲਾਸੀ ਪਾਣੀ ਫੜਾ ਜਾਂਦੇ ਹੁੰਦੇ ਆ।
ਕੱਲੀ ਹਵਾ ਖਾਣ ਪੀਣ ਨੂੰ।
ਹੋਰ ਘਰ ਪਰਿਵਾਰ ਠੀਕ ਆ? ਮੈਂ ਤਾਂ
ਉਹ ਤਰਾਂਤੋ ਟੂਰਿਜ਼ਮ।
ਵਧੀਆ ਵਧੀਆ ਯਾਰ, ਜਮਾਂ ਸੈੱਟ ਆ। ਵਧੀਆ ਵਧੀਆ ਵੀਰੇ। ਉਹ ਘਰੇ ਹੀ ਆ ਬਈ, ਉਹਨਾਂ ਨੇ ਬਾਅਦ ਚ ਚੱਲੋ ਚੱਲੋ। ਜਿਹੜੇ ਵਰਕ ਪਰਮਿਟ ਤੇ ਚਾਰ ਚੀਜ਼ਾਂ ਦੇ ਵਿੱਚ ਹੈ ਕਿਵੇਂ? ਆਹੋ, ਫਿਰ ਉਹੀ ਆ ਨਾ, ਥੋੜਾ ਜਿਹਾ ਫਰਕ ਆ। ਹਾਂ, ਇੱਥੇ ਆਪਾਂ ਜਾਣੀ ਆ ਵੀ ਹੌਲੀ ਹੌਲੀ ਪ੍ਰੋਸੈਸ ਕਰਾਂਗੇ। ਹਾਂ ਹਾਂ, ਉਹ ਕੋਈ ਚੱਕਰ ਨਹੀਂ। ਇੰਨਾ ਕੁ ਤਾਂ ਕਹਿੰਦੇ ਨੇ ਭੈਣ ਚੋ ਪਿੰਡੋਂ ਜੇ ਗਾਲਾਂ ਕੱਢਦੇ ਆ ਇੱਥੇ ਜਾ ਕੁਛ ਸਾਰਾ ਕੁਝ ਆਈਂ ਸਾਰਾ ਕੁਝ ਕਹਿਣਾ ਚੱਕਰ। ਉਹ ਉੱਥੇ ਕੋਈ ਚੱਕਰ ਨਹੀਂ, ਸਾਡੂ ਹੈਗਾ ਆਪੇ ਆਪੇ ਪਰਫਾ ਸੁਰੇ ਨਹੀਂ ਕਰਨਾ ਜਿਵੇਂ।
ਕੀ ਕੀ ਪੁੱਛ ਰਹੇ ਆ ਇੰਡੀਆ ਵਾਲੇ?
ਇਹ ਕਹਿੰਦੇ ਆ ਵੀ ਜਦੋਂ ਮਤਲਬ ਐਮਬੈਸੀ ਦੇ ਵਿੱਚ ਜੋ ਪੇਪਰ ਵਰਕ ਹੁੰਦਾ ਹੈਗਾ, ਉਹ ਥੋੜਾ ਜਿਹਾ ਕਹਿੰਦੇ ਵੀ ਗੇਟ ਆਉਂਦੇ ਹੁੰਦੇ ਆ।
ਹੂੰ ਕੋਈ ਕਿਤੇ ਨਹੀਂ ਅੜਿਆ। ਤੇਰਾ ਅੜਿਆ ਸੀ
ਨਹੀਂ ਨਹੀਂ, ਇੱਥੇ ਮਤਲਬ ਪੇਪਰ ਆਪਣਾ ਨਹੀਂ ਇੱਥੇ ਅੜਿਆ ਨਹੀਂ ਹਜੇ ਤੱਕ, ਬਾਬੇ ਦੀ ਕਿਰਪਾ ਨਾਲ ਨਹੀਂ ਅੜਿਆ।
ਇੱਥੇ ਕਿਤੇ ਅੜਿਆ ਗੇਰ? ਬਸ ਫਿਰ।
ਕੰਮ ਤੇ ਵੀ ਜਾਣ ਲੱਗ ਗਿਆ ਨਾ ਸੀ।
ਹਾਂ
ਹਾਂ, ਉਧਰ ਹੀ ਉਧਰ ਕਹਿੰਦਾ ਜਿੰਨਾ ਚਿਰ ਹੈਗਾ ਉਹਨਾਂ ਚਿਰ ਤਾਂ ਦੱਬ ਗਈ ਕਿੱਲੀ। ਸਹੀ ਗੱਲ ਆ। ਬਾਕੀ ਮੇਰਾ ਉਹ ਦੂਜਾ ਨੰਬਰ ਚੱਲਦਾ ਹੀ ਆ, ਡਬਲ ਜ਼ੀਰੋ ਪੰਜ ਸੌ ਸਤਾਲੀ ਵਾਲਾ ਜਿਹੜਾ ਤੇਰੇ ਕੋਲ ਤਾਂ ਸੀਗਾ, ਉਹ ਕਹੀਂ ਨਹੀਂ ਸੀ। ਉਹ WhatsApp ਮੇਰਾ ਉਹ ਤੇ ਚੱਲਦਾ।
ਅੱਛਾ, ਨਹੀਂ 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 ਨਹੀਂ, ਆਪਣਾ ਆਇਆ ਨਹੀਂ ਤੋਰੇ ਟਾਈਮ ਪਰ ਕਹਿੰਦਾ ਲੈ ਆਪਾਂ ਉਵੇਂ ਆਏ ਨਹੀਂ ਨਾ।
ਲਾ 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 ਲਾ।
ਚਲੋ ਬਾਬਾ ਚੁੱਪ ਰੱਖਿਆ ਰੱਖਣੇ ਅਸੀਂ
ਆ ਗੋਰੇ ਟੌਫੀਆਂ ਵੇ ਕਰਮੈਲਾ ਆਵੇ। Ciao caro.
Ciao.
Eh, dai coco sì.
Aida ha lasciato
ਆ ਗੱਚਕ ਆਵੇ, ਗੱਚਕ ਪਈ ਗਿਰਗਾਂ ਵਾਲੀ, ਬਦਾਮਾਂ ਵਾਲੀ, ਪਤਾ ਨਹੀਂ ਕਾਹਦੇ ਕਾਹਦੇ ਵਾਲੀ, ਫੁੱਲਿਆਂ ਵਾਲੀ ਗੱਚਕ, ਤਿਲਾਂ ਵਾਲੀ। ਇੱਕ ਕੌਲੀ ਜੀ ਲੈ ਲਾ, ਇੱਕ ਕੌਲੀ ਲੈ ਲਾ।
ਲੈ ਲਓ।
ਹੈਗੇ ਖੁੱਲੇ?
ਹੈਗੇ ਆ, ਮੇਰੇ ਕੋਲ ਹੈਗੇ ਆ।
ਖੁੱਲੇ ਹੈਗੇ ਆ?
ਬਾਕੀ ਉਹ ਨੰਬਰ ਤੇਰੇ ਕੋਲ ਹੈ, ਉਹ ਤੇ ਉਹੀ ਚੱਲਦਾ ਤੇਰਾ।
ਤੇਰਾ ecco. Di quanto è? Posso? Un euro. Eh, Questo un euro.
Vai, prendi.
Grazie, caro.
Phone ਕਿਹੜੇ ਪਿਆ ਮੈਨੂੰ ਤਾਂ ਨਹੀਂ ਪਤਾ ਲੱਗਦਾ ਤਾਂ ਉਹੀ ਬੁੰਦਲਿਆ ਪਿਆ ਯਾਰ, ਕੀ ਇਹਦਾ ਫੋਨ ਨਹੀਂ ਪਤਾ ਲੱਗਦਾ ਕਿਹੜੇ।
ਆ ਲੋ, ਹਾਂ ਫਿਰ, ਹਾਂ ਵੇਖ ਲਾ ਫੋਨ ਫਿਰ ਲਾ ਲਈ।
ਹਾਂ ਸਾਮਾ, ਰਾਤ ਮੈਂ ਤਾਂ ਕੰਮ ਤੇ ਹੀ ਰਾਤ ਕਿੱਥੇ?
ਇਹ ਤਾਂ ਸਾਡੂ ਸਾਡੂ ਲੱਗਿਆ ਬਣਾਉਣ ਮੀਟ।
ਪਤੀਲਾ ਕੱਢਦੇ ਹੁਣ, ਪਤੀਲਾ ਫਸਿਆ, ਕੜਾਹੀ ਨਿਕਲੀ ਆ, ਛੋਟਾ ਨਿਕਲਿਆ।
ਇੱਧਰ ਲੱਗੇ ਬੱਚੇ ਫਲੀਆਂ ਕੱਟਣ, ਕਿਉਂਕਿ ਅੱਧੇ ਅਸੀਂ ਮੀਟ ਨਹੀਂ ਖਾਂਦੇ, ਫਲੀਆਂ ਦੀ ਸਬਜ਼ੀ ਬਣਾਉਣੀ ਆ। ਸਾਨ ਡੌਲ ਕੇ ਦਿੰਦਾ, ਕਿਉਂਕਿ ਮੇਰਾ ਹੁਣ ਟਾਈਮ ਨਹੀਂ, ਮੈਂ ਜਾਣਾ ਹੁਣ ਕੰਮ ਤੇ।